ਵੱਡੀ ਕਾਮਯਾਬੀ ਪ੍ਰਾਪਤ ਹੋਈ ਜਦੋਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਇੱਕ ਵੱਡੀ ਹੈਰੋਇਨ ਰਿਕਵਰੀ ਕੀਤੀ ਹੈਗੀ। 18.227 ਕੇਜੀ ਹੈਰੋਇਨ ਰਿਕਵਰ ਕੀਤੀ ਗਈ ਹੈ ਤੇ ਹੀਰਾ ਸਿੰਘ ਨਾਂ ਦੇ ਇੰਡੀਅਨ ਸਮਗਲਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੀਰਾ ਸਿੰਘ ਪਾਕਿਸਤਾਨ ਸਮਗਲਰ ਬਿੱਲੇ ਦੇ ਨਾਲ ਡਾਇਰੈਕਟ ਕੰਟੈਕਟ ਦੇ ਵਿੱਚ ਸੀਗਾ ਤੇ ਵੱਡੀ ਖੇਪਾਂ ਕੰਟਰਾਬੈਂਡ ਦੀ ਮੰਗਵਾਉਂਦਾ ਸੀ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ। ਇਸ ਨੈਟਵਰਕ ਨੂੰ ਇੱਕ ਐਂਡ ਟੂ ਐਂਡ ਮੈਨਰ ਦੇ ਵਿੱਚ ਬਸਟ ਕੀਤਾ ਜਾ ਰਿਹਾ ਹੈ। ਉਸ ਦੇ ਐਸੋਸੀਏਟਸ ਨੂੰ ਅਰੈਸਟ ਕਰਨ ਲਈ ਰੇਡਸ ਕੀਤੇ ਜਾ ਰਹੇ ਹਨ ਤੇ ਜਿਹੜੇ ਹਵਾਲਾ ਨੈਟਵਰਕ ਤੋਂ ਜਿਹੜੀ ਪੇਮੈਂਟਸ ਵਾਪਸ ਭੇਜੀਆਂ ਜਾਂਦੀ ਸੀ, ਉਸ ਨੈਟਵਰਕ ਨੂੰ ਵੀ ਅਨਮਾਸਕ ਕੀਤਾ ਜਾਊਗਾ। ਇਸ ਦੇ ਨਾਲ ਹੀ ਸਾਡੀ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦਾ ਅੱਜ 41 ਦਿਨ ਪੂਰਾ ਹੋਣ ਤੇ 5621 ਜਿਹੜੇ ਡਰੱਗ ਸਮਗਲਰ ਫੜੇ ਜਾ ਚੁੱਕੇ ਹੈ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਨੂੰ ਡਰੱਗ ਫ੍ਰੀ ਬਣਾਉਣ ਲਈ।